ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਲਸ਼ਨ ਸਿੰਘ, ਪਤਾ ਜ਼ਿਲ੍ਹਾ ਬਠਿੰਡਾ, ਕਾਸਟ ਰਾਮਗੜ੍ਹੀਆ ਮਿਸਤਰੀ, ਗੋਤ ਨਾਗੀ, ਉਮਰ 30 ਸਾਲ, ਕੱਦ 5 ਫੁੱਟ 5 ਇੰਚ, ਪੜ੍ਹਾਈ 10 ਪਾਸ। ਭੈਣ ਇੱਕ ਏ ਜੀ, ਮੈਰਿਡ ਏ, ਭਰਾ ਇੱਕ ਏ, ਅਨਮੈਰਿਡ ਏ, ਗੌਰਮੈਂਟ ਜੌਬ ਕਰਦੇ ਨੇ ਤੇ ਕੰਮ ਏ ਜੀ ਇਹਨਾਂ ਦਾ ਕਾਰ ਮਕੈਨਿਕ ਤੇ ਇਲੈਕਟ੍ਰੋਨਿਕ ਏਸੀ ਦਾ ਆਪਣਾ ਸਾਰਾ ਕੰਮ ਏ ਬਠਿੰਡੇ ਸ਼ਹਿਰ ਦੇ ਵਿੱਚ। ਆਮਦਨ 40K, middle class family ਤੋਂ ਬਿਲੋਂਗ ਕਰਦੇ ਆ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਘਰੇਲੂ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜਾਂ ਵੱਧ ਪੜ੍ਹੀ ਲਿਖੀ ਹੋਵੇ, ਗਰੀਬ ਪਰਿਵਾਰ ਦੀ ਹੋਵੇ, ਸਿੰਪਲ ਮੈਰਿਜ ਕਰਨੀ, ਹੋਰ ਕੋਈ ਮੰਗ ਨਹੀਂ। ਸੇਮ ਕਾਸਟ ਜਾਂ ਜਨਰਲ ਜਾਂ OBC ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਛੀਂਬਾ, ਗੋਤ ਪਨਫੇਰ ਕੈਂਠ, ਉਮਰ 19/11/1999, ਕੱਦ 5 ਫੁੱਟ 4 ਇੰਚ, ਜਨਮ ਟਾਈਮ 3:15 AM, ਪੜ੍ਹਾਈ plus 2 from India, chef diploma India and New Zealand। ਪਿਤਾ ਬਿਜ਼ਨਸਮੈਨ ਨੇ ਤੇ ਮਾਤਾ ਹਾਊਸਵਾਈਫ ਨੇ। ਲੜਕਾ ਕਲੀਨ ਸ਼ੇਵ ਏ ਤੇ ਕੰਮ ਏ ਜੀ ਇਹਨਾਂ ਦਾ chef job at New Zealand, 6 year experience। ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਪੋਸਟ ਗ੍ਰੈਜੂਏਸ਼ਨ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸਕਰਨ ਸਿੰਘ ਗਰੈਂਗ, ਪਤਾ ਖਰੜ ਮੋਹਾਲੀ, ਕਾਸਟ ਜੱਟ ਸਿੱਖ, ਉਮਰ 26/1/1994, ਪੜ੍ਹਾਈ BSc microbiology, BSc zoology, MSc micrology। Family ਦੇ ਵਿੱਚ ਪਿਤਾ ਐਕਸਪਾਇਰ ਨੇ ਤੇ ਮਦਰ ਨੇ, ਗ੍ਰੈਂਡਮਦਰ ਨੇ ਤੇ ਬ੍ਰਦਰ ਤੇ ਸਿਸਟਰ ਇਨ ਲਾਅ। ਕੰਮ ਕਾਰ ਏ ਜੀ ਇਹਨਾਂ ਦਾ medical claim analyst and Fraud detection, medical claim at ਅੰਬਾਲੇ, consultancy private limited, business clinic laboratory ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਜੋਤ ਸਿੰਘ, ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਉਮਰ 11/9/1996, ਪੜ੍ਹਾਈ ਗ੍ਰੈਜੂਏਸ਼ਨ, ਕੱਦ 5 ਫੁੱਟ 6 ਇੰਚ, ਭਰਾ ਇੱਕ ਮੈਰਿਡ। ਕੰਮ ਹੈ ਜੀ ਇਹਨਾਂ ਦਾ ਲਿਵ ਇਨ USA, 12 ਏਕੜ ਜ਼ਮੀਨ ਹੈ ਤੇ ਆਪਣਾ ਡੇਅਰੀ ਫਾਰਮਿੰਗ ਦਾ ਕੰਮ ਹੈ। ਪਰਿਵਾਰ ਦੀ ਮੰਗ ਏ ਕੁੜੀ USA ਦੀ ਹੋਵੇ, ਹੋਰ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੁਖਚੈਨ ਸਿੰਘ, ਕਾਸਟ ਆਹਲੂਵਾਲੀਆ, ਉਮਰ 14/10/1997, ਪੜ੍ਹਾਈ plus 2 in arts stream and diploma in computer applications। ਭਰਾ ਇੱਕ ਏ, ਭੈਣ ਇੱਕ, ਲਿਵਿੰਗ UK। ਪਿਤਾ ਅਮਰਦੀਪ ਸਿੰਘ, ਮਾਤਾ ਪਰਮਿੰਦਰ ਕੌਰ ਤੇ ਕੰਮ ਏ ਜੀ ਇਹਨਾਂ ਦਾ now he is permanent job Italy। ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ, ਲੰਮੀ ਹੋਵੇ, ਹੋਰ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸਰਦਾਰ ਵੈਸ਼ਨੋ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 17/3/1991, ਕੱਦ 5 ਫੁੱਟ 7 ਇੰਚ, ਪੜ੍ਹਾਈ Bachelor of Arts, ITI gas and electric, diploma in mechanical engineering, basic course of computer। ਭੈਣ ਇੱਕ ਏ ਜੀ, ਟੀਚਰ ਏ, ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ। ਕੰਮ ਏ ਜੀ ਇਹਨਾਂ ਦਾ Central government job in railway department Kapurthala, salary 60,000 plus। ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਵਧੀਆ ਪਰਿਵਾਰ ਦੀ ਹੋਵੇ, ਮੰਗ ਕੋਈ ਨਹੀਂ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ।
ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪ੍ਰਭਜੋਤ ਸਿੰਘ, ਪਤਾ ਨਿਊ ਫਤਿਹਗੜ੍ਹ ਹੁਸ਼ਿਆਰਪੁਰ, ਕਾਸਟ ਰਾਮਗੜ੍ਹੀਆ, ਗੋਤ ਡਡਾਲਿਆ ਕਲੇਰ, ਉਮਰ 18 ਜੂਨ 1994, ਪੜ੍ਹਾਈ MBA digital marketing Pune, ਭੈਣਾਂ ਦੋ ਨੇ, ਮੈਰਿਡ ਨੇ, ਪਿਤਾ ਰਿਟਾਇਰ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ manager at marketing department at Tiwana Nutritional Sirhind. ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਲੁਧਿਆਣਾ, ਕਾਸਟ ਐਸਸੀ ਰਵਿਦਾਸੀਏ ਸਿੱਖ, ਉਮਰ 10 ਮਾਰਚ 1996, ਜਨਮ ਸਥਾਨ ਲੁਧਿਆਣਾ, ਕੱਦ 5 ਫੁੱਟ, ਪੜ੍ਹਾਈ ਬੀਏ ਐਲਐਲਬੀ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ ਤੇ ਕੰਮ ਹੈ ਜੀ ਇਹਨਾਂ ਦਾ ਐਡਵੋਕੇਟ, ਡਿਸਟ੍ਰਿਕਟ ਕੋਰਟ ਲੁਧਿਆਣਾ। ਪਰਿਵਾਰ ਦੀ ਮੰਗ ਹੈ ਜੀ ਲੁਧਿਆਣੇ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਡੀ ਕੁਮਾਰ, ਪਤਾ ਜਲੰਧਰ, ਕਾਸਟ ਰਵਿਦਾਸੀਆ ਐਸਸੀ ਚਮਾਰ, ਗੋਤ ਮਹੇ, ਉਮਰ 1994, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਇੱਕ ਏ, ਮੈਰਿਡ ਏ ਯੂਕੇ ਦੇ ਵਿੱਚ, ਪਿਤਾ ਰਿਟਾਇਰ ਨੇ, ਦੁਬਈ ਤੋਂ ਆਏ ਨੇ, ਮਾਤਾ ਹਾਊਸਵਾਈਫ ਨੇ। ਰਾਧਾ ਸੁਆਮੀ ਫੈਮਿਲੀ ਏ ਜੀ ਤੇ ਕੰਮ ਏ ਜੀ ਇਹਨਾਂ ਦਾ ਜੌਬ ਵੁੱਡਲੈਂਡ ਸ਼ੋਰੂਮ। ਪਰਿਵਾਰ ਦੀ ਮੰਗ ਏ ਜੀ ਲੜਕੀ ਵੈਸ਼ਨੋ ਹੋਵੇ, ਪਲੱਸ 2 ਪਾਸ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤੇ ਦੀ ਐਡ ਲਗਵਾਉਣ ਦੇ ਲਈ ਸਾਡਾ ਲਾਲ ਪੱਟੀ ਦੇ ਵਿੱਚ ਜੋ ਨੰਬਰ ਦਿੱਤਾ ਹੋਇਆ, ਵਟਸਐਪ ਨੰਬਰ ਤੇ ਤੁਸੀਂ ਕਾਲ ਮੈਸੇਜ ਕਰਕੇ ਐਡ ਦੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਤਰਨਜੋਤ ਸਿੰਘ, ਕਾਸਟ ਅਰੋੜਾ ਸਿੱਖ ਜਨਰਲ, ਉਮਰ 21/12/1998, ਕੱਦ 5 ਫੁੱਟ 6 ਇੰਚ, ਪੜ੍ਹਾਈ ਪਲੱਸ 2 ਕਮਰਸ, ਭੈਣ ਇੱਕ ਅਨਮੈਰਿਡ ਏ, ਆਸਟ੍ਰੇਲੀਆ ਦੇ ਵਿੱਚ ਨੇ। ਪਿਤਾ ਤਰਲੋਚਨ ਸਿੰਘ, ਮਾਤਾ ਸਤਵਿੰਦਰ ਕੌਰ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ ਅਮਨ ਜਨਰਲ ਸਟੋਰ ਜਗਰਾਉਂ। ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗਰੇਵਾਲ ਫੈਮਿਲੀ, ਪਤਾ ਲੁਧਿਆਣਾ, ਉਮਰ ਅਗਸਤ 1989, ਕੱਦ 5 ਫੁੱਟ 4 ਇੰਚ, ਪੜ੍ਹਾਈ ਐਮਏ, ਬੀਐਡ, ਭੈਣਾਂ ਦੋ ਨੇ, ਸਿੰਪਲ ਪਰਿਵਾਰ ਏ। ਕੰਮ ਏ ਜੀ ਇਹਨਾਂ ਦੀ ਲੜਕੀ ਆਸਟ੍ਰੇਲੀਆ ਦੇ ਵਿੱਚ 2018 ਤੋਂ ਕੁਕਰਿਓ ਕੀਤੀ ਹੋਈ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੇ ਸਿੰਘ, ਤਲਾਕਸ਼ੁਦਾ, ਪਤਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਸਟ ਜੱਟ ਸਿੱਖ, ਉਮਰ 37 ਸਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਪਲੱਸ 2 ਪਾਸ। ਕੰਮ ਏ ਜੀ ਇਹਨਾਂ ਦਾ ਹਾਰਸ ਦਾ ਬਿਜ਼ਨਸ ਏ ਤੇ 3 ਕਿੱਲੇ ਜ਼ਮੀਨ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਹੋਰ ਕੋਈ ਮੰਗ ਨਹੀਂ ਤੇ ਵਿਆਹ ਇਹਨਾਂ ਨੇ ਜਲਦੀ ਕਰਨਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਆਰ ਸ਼ਰਮਾ, ਪਤਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਸਟ ਸ਼ਰਮਾ, ਉਮਰ 12/12/1987, ਕੱਦ 6 ਫੁੱਟ, ਪੜ੍ਹਾਈ ਐਮਏ, ਭਰਾ ਇੱਕ ਏ ਤੇ ਭੈਣ ਇੱਕ ਏ। ਪਿਤਾ ਬਿਜ਼ਨਸਮੈਨ, ਮਾਤਾ ਰਿਟਾਇਰ ਟੀਚਰ, ਐਜੂਕੇਟਡ ਫੈਮਿਲੀ ਏ ਤੇ ਕੰਮ ਏ ਜੀ ਇਹਨਾਂ ਦਾ ਆਪਣਾ ਬਿਜ਼ਨਸ ਏ, ਵੈਲ ਸੈਟਲ ਫੈਮਿਲੀ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪੜ੍ਹੀ ਲਿਖੀ ਹੋਵੇ। ਹਿੰਦੂ, ਖੱਤਰੀ, ਅਰੋੜਾ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25/7/2000, ਕੱਦ 6 ਫੁੱਟ, ਪੜ੍ਹਾਈ ਪਲੱਸ 2, ਡਿਪਲੋਮਾ ਕੈਨੇਡਾ, ਭੈਣ ਭਰਾ ਨੋ, ਨਸ਼ੇ ਤੋਂ ਰਹਿਤ ਏ ਪਰਿਵਾਰ, ਖਾਨਦਾਨੀ ਪਰਿਵਾਰ ਏ। ਕੰਮ ਏ ਜੀ ਇਹਨਾਂ ਦਾ 6 ਕਿੱਲੇ ਜ਼ਮੀਨ ਏ। 4 ਸਾਲ ਤੋਂ ਲੜਕਾ ਕੈਨੇਡਾ ਐਡਮਿੰਟਨ ਵਰਕ ਪਰਮਿਟ ਤੇ ਆ, PR apply, work Lapri company, full time job, good income ਏ ਜੀ। A to Z driving licence ਨੇ ਲੜਕੇ ਦੇ ਕੋਲ ਤੇ ਅਮਰੀਕਾ ਦਾ 10 ਸਾਲ ਦਾ ਵੀਜ਼ਾ ਲੱਗਿਆ ਹੋਇਆ ਹੈ। ਪਰਿਵਾਰ ਦੀ ਮੰਗ ਏ ਕੁੜੀ ਜੱਟ ਸਿੱਖ ਚੰਗੇ ਖਾਨਦਾਨੀ ਪਰਿਵਾਰ ਤੋਂ ਹੋਵੇ, ਕੈਨੇਡਾ ਦੀ ਪੀਆਰ ਜਾਂ ਫਿਰ ਪੀਆਰ ਦੀ ਫਾਈਲ ਲੱਗੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਤਲਾਕਸ਼ੁਦਾ ਲੜਕਾ, ਬੱਚਾ ਨਹੀਂ ਏ, ਪਤਾ ਫਿਰੋਜ਼ਪੁਰ, ਕਾਸਟ ਹਿੰਦੂ ਖੱਤਰੀ, ਉਮਰ 53 ਸਾਲ ਏ। ਪਰਿਵਾਰ ਦੀ ਮੰਗ ਏ ਘਰੇਲੂ ਔਰਤ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਤਲਾਕਸ਼ੁਦਾ ਬਿਨਾਂ ਬੱਚੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਕੋਈ ਮੰਗ ਨਹੀਂ, ਕੋਈ ਜਾਤੀ ਬੰਧਨ ਨਹੀਂ। ਲੁਧਿਆਣਾ ਡੇਹਲੋਂ ਦੇ ਨੇੜੇ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਿਕਾਸ, ਪਤਾ ਜ਼ਿਲ੍ਹਾ ਹੁਸ਼ਿਆਰਪੁਰ, ਅੰਮ੍ਰਿਤਸਰ, ਕਾਸਟ ਐਸਸੀ ਆ ਧਰਮੀ, ਗੋਤ ਸੁਮਨ ਰਤੂ, ਉਮਰ 6/12/1994, ਕੱਦ 6 ਫੁੱਟ 1 ਇੰਚ, ਪੜ੍ਹਾਈ BTech mechanical engineering, CAD CAM diploma, Sanitarian College, Canada। ਭਰਾ ਇੱਕ ਏ, ਕੈਨੇਡਾ ਪੀਆਰ ਏ, ਪਿਤਾ ਪ੍ਰਿੰਸੀਪਲ ਰਿਟਾਇਰ ਨੇ, ਮਾਤਾ ਹੈੱਡ ਮਿਸਟਰਸ। ਤੇ ਕੰਮ ਏ ਜੀ ਇਹਨਾਂ ਦਾ ਕੈਨੇਡਾ ਪੀਆਰ ਏ ਲੜਕਾ, supervisor in welfare company, living Scarborough, Ontario। ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਤੇ ਕੱਦ 5 ਫੁੱਟ 6 ਇੰਚ ਤੱਕ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਹੈਂਡੀਕੈਪਡ ਲੜਕਾ, ਪਤਾ ਏਰੀਆ ਜਗਰਾਉਂ, ਕਾਸਟ ਨਾਈ ਸਿੱਖ, ਗੋਤ ਧਾਮੀ, ਪੜ੍ਹਾਈ ਪਲੱਸ 2 ਪਾਸ, ਕੱਦ 5 ਫੁੱਟ 7 ਇੰਚ, ਉਮਰ 32 ਸਾਲ, ਭੈਣਾਂ ਦੋ ਨੇ, ਕੈਨੇਡਾ ਸੈਟਲ ਨੇ ਤੇ ਕੰਮ ਏ ਜੀ ਇਹਨਾਂ ਦਾ ਖੇਤੀਬਾੜੀ ਦਾ ਕੰਮ ਏ, ਵਧੀਆ ਘਰ ਪਰਿਵਾਰ ਏ। ਤੇ ਪਰਿਵਾਰ ਦੀ ਮੰਗ ਏ ਜੀ ਲੜਕੀ ਘਰੇਲੂ ਗਰੀਬ ਪਰਿਵਾਰ ਦੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਜਾਤੀ ਬੰਧਨ ਕੋਈ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਪਰਮਜੀਤ, ਪਤਾ ਨੰਗਲ ਫਿਲੌਰ, ਕਾਸਟ ਰਵਿਦਾਸੀਆ, ਗੋਤ ਚੋਪੜਾ, ਉਮਰ 37 ਸਾਲ, ਮਾਤਾ ਐਕਸਪਾਇਰ ਨੇ, ਭੈਣ ਇੱਕ ਏ, ਫੈਮਿਲੀ ਦੇ ਵਿੱਚ ਪਿਤਾ ਨੇ। ਮੁੰਡੇ ਦੀ ਵਾਈਫ ਦੀ ਡੈਥ ਹੋ ਗਈ ਸੀ, ਤਿੰਨ ਬੱਚੇ ਨੇ ਤੇ ਕੰਮ ਏ ਜੀ ਇਹਨਾਂ ਦਾ ਟੋਕਾ ਮਸ਼ੀਨਾਂ ਦਾ ਆਪਣਾ ਕਾਰੋਬਾਰ ਏ। ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਭਾਵੇਂ ਬੱਚੇ ਵਾਲੀ ਹੋਵੇ, ਤਲਾਕਸ਼ੁਦਾ ਤੇ ਵਿਡੋ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।